ਤੂੰ ਕੀ ਕਹਿੰਦੀ ਹੈ, ਰਿਸ਼ਤਾ ਇੱਥੇ ਨਹੀਂ ਹੋਣਾ?
ਨਾ।
ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਤੈਨੂੰ ਮੈਂ ਦੱਸਤਾ ਹੀ ਫਿਰ।
ਤੇ ਉਹ ਕਿਸ ਤਰ੍ਹਾਂ ਹੋਏਗਾ?
ਬਸ ਤੈਨੂੰ ਮੈਂ ਦੱਸਤਾ ਹੀ, ਇੱਥੇ ਹੀ ਹੋਊਗਾ ਰਿਸ਼ਤਾ।
ਮੰਮੀ, ਮੰਨ ਜਾਓ ਹਾਂ, ਭੂਆ ਜੋ ਕਹਿੰਦੇ ਪਏ ਆ।
ਚੁੱਪ ਕਰ ਨੀ, ਭੂਆ ਤੇਰੀ ਜੋ ਕਹਿਣ ਡਈ ਮੈਂ ਮੰਨ ਜਾਵਾਂ।
ਕਰਾ ਲੈ ਇਹਨੂੰ ਚੁੱਪ ਹੁਣ, ਉਹਨੂੰ ਵੀ ਕਰਾ ਲੈ ਤੇ ਉਹਨੂੰ ਵੀ ਕਰਾ ਲੈ ਚੁੱਪ।
ਕਰਾ ਲਾਂਗੀ।
ਆਹੋ, ਆਪਣੀਆਂ ਭੈਣਾਂ ਨਾਲ ਕਰ ਫਿਰ ਗੱਲਾਂ। ਤੇ ਰਿਸ਼ਤਾ, ਮੇਰੀ ਸੁਣ ਲੈ ਗੱਲ ਕੰਨ ਖੋਲ ਕੇ, ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਮੈਂ ਦੱਸਤਾ ਹੀ। ਕਰਕੇ ਵਿਖਾਈ ਮੈਨੂੰ ਆਪਣੇ ਪੇਕਿਆਂ ਵਾਲਿਆਂ ਦੇ ਨਾਲ ਰਿਸ਼ਤੇ। ਉਹੀ ਫਿਰ ਛਾਨਣੀਆਂ ਛੰਨਣ ਵਾਲੀ ਗੱਲ ਹੀ ਹੈ ਨਾ, ਗਰੀਬਾਂ ਦੀ ਗਰੀਬਾਂ ਹੀ ਰਹੀ, ਗਰੀਬ ਹੀ ਰਹੀ। ਉਹ ਨਾ ਪੱਖ ਛੱਡਿਓ ਤੁਸੀਂ। ਤੁਸੀਂ ਨਹੀਂ ਚਾਹੁੰਦੇ ਸਾਡੇ ਬੱਚੇ ਵੀ ਕਿਤੇ ਉਡਾਨਾਂ ਭਰਨ, ਕਿਤੇ ਆਕਾਸ਼ ਦੇ ਵਿੱਚੋਂ ਵੀ ਘੁੰਮਣ ਫਿਰਨ, ਉਹ ਵੀ ਕਿਤੇ ਉਹਨਾਂ ਦੇ ਵਿਚਾਰੇ ਬਾਹਰ ਲੱਗਣ।
ਦੀਦੀ, ਘੱਟ ਬੋਲੋ ਥੋੜਾ।
ਘੱਟ ਬੋਲੋ, ਘੱਟ ਬੋਲਣ ਵਾਲੀ ਗੱਲ ਕੀਤੀ ਉਹ? ਹੈਂ? ਗੁੱਸਾ ਚੜਾਤਾ ਮੈਨੂੰ। ਐਡੇ ਪਿਆਰ ਦੇ ਨਾਲ ਮੈਂ ਰਿਸ਼ਤਾ ਲੈ ਕੇ ਆਈ ਐਡਾ ਵੱਡਾ। ਆਹ ਕਿੱਦਾਂ ਦੀ ਗੱਲ ਹੋਈ? ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਬਸ ਮੈਂ ਤੈਨੂੰ ਕਹਿ ਤਾ ਹੀ।
ਚਲੋ ਭੂਆ ਜੀ, ਤੁਸੀਂ ਗੁੱਸੇ ਨਾ ਹੋ, ਕੁਝ ਖਾਓ ਪੀਓ।
ਹਾਂ।
ਨਹੀਂ ਤੁਸੀਂ ਕੁਝ ਖਾਣ ਪੀਣਾ?
ਖਾਣਾ ਪੀਣਾ ਮੈਂ ਸੁਆਹ ਵਾ ਖਾਣਾ ਪੀਣਾ? ਆ ਖਾਣ ਪੀਣ ਵਾਲੀਆਂ ਗੱਲਾਂ ਕਰਨ ਡਈ ਏ। ਉਹ ਤੇ ਵੇਖਦੀ ਨੀ ਪਈ ਮੈਂ, ਮੇਰੇ ਨਾਲ ਚੇਚਾ ਚੱਲ ਕੇ ਆਈ ਆਪਣੇ ਘਰੋਂ। ਖਾਣ ਪੀਣ ਵਾਲੀਆਂ ਗੱਲਾਂ ਕਰਦੀ ਆ।
ਤੇ ਦੀਦੀ, ਮੈਂ ਥੋੜੀ ਤੁਹਾਨੂੰ ਸੱਦਿਆ ਵਾ, ਤੁਸੀਂ ਇੱਥੇ ਆ ਜਾਓ।
ਤੇ ਤੂੰ ਨਹੀਂ ਸੱਦਿਆ ਤੇ ਇਹਦਾ ਮਤਲਬ ਮੈਂ ਆ ਨਹੀਂ ਸਕਦੀ? ਮੇਰੇ ਪੇਕਿਆਂ ਦਾ ਘਰ ਹੈ, ਹੈਂ, ਮੇਰੇ ਭਰਾ ਦਾ ਘਰ ਹੈ।
ਤੇ ਅਸੀਂ ਤੁਹਾਨੂੰ ਪੁੱਛਦੇ ਨਹੀਂ?
ਮੇਰਾ ਕੋਈ ਜ਼ੋਰ ਨਹੀਂ ਗਾ ਇੱਥੇ, ਹੈਂ? ਤੇਰੇ ਪੇਕਿਆਂ ਦਾ ਹੀ ਹੋ ਗਿਆ ਜ਼ੋਰ। ਮੇਰੀ ਸੁਣ ਲੈ ਇੱਕ ਗੱਲ।
ਦੱਸੋ।
ਰਿਸ਼ਤਾ ਹੋਊਗਾ ਤੇ ਇੱਥੇ ਹੀ ਹੋਊਗਾ, ਮੈਂ ਤੈਨੂੰ ਦੱਸਤਾ ਹੀ। ਮੈਂ ਦੋ ਦਿਨਾਂ ਦੇ ਵਿੱਚ ਵਿੱਚ ਵੇਖੀਂ ਕੁੜੀ ਦਾ ਵੇਖ ਵਿਖਾ ਕਰਾ ਕੇ ਤੇ ਮੈਂ ਠਾਕਾ ਠੁਕਾ ਲਵਾ ਕੇ ਤੇ ਫਟਾਫਟ ਵਿਆਹ ਦੀ ਤਿਆਰੀਆਂ ਕਰਾ ਦੇਣੀਆਂ। ਤੂੰ ਮੈਨੂੰ ਰੋਕ ਕੇ ਵਿਖਾਵੀਂ।
ਤੇ ਮੈਂ ਵੇਖਦੀ ਆਂ ਫਿਰ।
ਆ ਤੇ ਵੇਖ ਲਈ।
ਇਹ ਹੁੰਦਾ ਵੀ ਕਿਸ ਤਰ੍ਹਾਂ?
ਵੇਖ ਲਈ, ਇਹ ਰਿਸ਼ਤਾ ਇੱਥੇ ਹੀ ਹੋਊਗਾ, ਮੈਂ ਤੈਨੂੰ ਦੱਸਤਾ ਹੀ। ਇਹ ਰਿਸ਼ਤਾ ਮੈਂ ਕਰਕੇ ਲਊਂਗੀ, ਇਹ ਤੈਨੂੰ ਦੱਸਤਾ ਹੀ ਮੈਂ।
ਇਹ ਤਾਂ ਵਕਤ ਦੱਸੇਗਾ ਨਾ।
ਕੋਈ ਨਹੀਂ, ਦੱਸ ਲਵੇ।
ਮੰਮੀ, ਚੰਗਾ ਭਲਾ ਇੰਨਾ ਵਧੀਆ ਰਿਸ਼ਤਾ ਆਇਆ ਸੀ, ਤੁਸੀਂ ਮੰਨੇ ਹੀ ਨਹੀਂ। ਭੂਆ ਨੂੰ ਵੀ ਲੜਾਈ ਕਰਕੇ ਭੇਜਤਾ ਈ।
ਆ ਮੰਮੀ, ਆਹ ਕੀ ਕੀਤਾ ਤੁਸੀਂ? ਇੰਨਾ ਵਧੀਆ ਰਿਸ਼ਤਾ ਆਪਣੇ ਘਰ ਚੱਲ ਕੇ ਆਇਆ ਸੀਗਾ, ਤੇ ਉਹਦੇ ਵਾਸਤੇ ਤੁਸੀਂ ਨਾ ਕਰਤੀ। ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੀ ਕੁੜੀ ਸੁੱਖ ਭੋਗੇ ਅਗਲੇ ਘਰ ਜਾ ਕੇ?
ਪੁੱਤ, ਤੈਨੂੰ ਕੁਛ ਨਹੀਂ ਪਤਾ।
ਉਹ ਮੰਮੀ, ਕੀ ਨਹੀਂ ਪਤਾ? ਸਾਰਾ ਕੁਝ ਉਹਨਾਂ ਨੇ ਕਰਨਾ ਸੀ, ਆਪਣਾ ਰੁਪਈਆ ਵੀ ਨਹੀਂ ਲੱਗਣਾ ਸੀ। ਜਦ ਹਰ ਇੱਕ ਚੀਜ਼ ਨਾਲ ਆਪਣੇ ਨਾਲ ਰਜ਼ਾਮੰਦ ਸੀ, ਸਾਨੂੰ ਕੀ ਸੀ ਉੱਥੇ ਵਿਆਹ ਕਰਾਉਣ ਦੇ ਵਿੱਚ?
ਕੰਮ ਵੀ ਆਪਣਾ ਹੈਗਾ ਸੀ ਵੀਰੇ ਉਹਨਾਂ ਦਾ, ਗੱਡੀਆਂ ਕਾਰਾਂ ਵੀ ਆਪਣੀਆਂ ਸੀ, ਕਿੰਨਾ ਵੱਡਾ ਘਰ ਹੋਣਾ ਉਹਨਾਂ ਦਾ, ਕਿੰਨੇ ਵਧੀਆ ਸੀ ਉਹ।
ਬਸ ਮੰਮੀ, ਤੁਸੀਂ ਨਾ ਫਿਰ ਉਹੀ ਚੀਜ਼ਾਂ ਨਾ, ਉਹ ਸਹੀ ਕਹਿ ਗਈ ਭੂਆ ਕਿ ਤੁਸੀਂ ਵੇਖਦੇ ਆ ਕਿ ਸਾਡੇ ਵਰਗਾ ਕੋਈ ਮਿਡਲ ਕਲਾਸ ਹੋਵੇ, ਜਿਵੇਂ ਅਸੀਂ ਜ਼ਿੰਦਗੀ ਕੱਟਣੇ ਨਾ, ਭੈਣ ਵੀ ਅੱਗੇ ਜਾ ਕੇ ਉਵੇਂ ਜ਼ਿੰਦਗੀ ਕੱਟੇ।
ਨਹੀਂ ਪੁੱਤਰ।
ਕੌਣ ਸਮਝਾਏ ਇਹਨਾਂ ਨੂੰ?
ਮੈਂ ਨਹੀਂ ਚਾਹੁੰਦੀ ਕਿ ਮੇਰੀ ਧੀ ਇਹੋ ਜਿਹੀ ਜ਼ਿੰਦਗੀ ਕੱਟੇ, ਆਪਣੇ ਤੋਂ ਉੱਚਾ ਹੀ ਦੇਖਾਂਗੀ। ਪੁੱਤਰ, ਤੈਨੂੰ ਅਜੇ ਕੁਛ ਨਹੀਂ ਪਤਾ।
ਉਹ ਮੰਮੀ, ਕੀ ਨਹੀਂ ਪਤਾ? ਦੱਸ ਦਿਓ ਤੁਸੀਂ ਅੱਜ ਮੈਨੂੰ।
ਦੱਸ ਦੋ, ਮੈਂ ਵੀ ਪੁੱਤਰ ਗਰੀਬ ਘਰ ਦੀ ਸੀ।
ਤੇ ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਤੇ ਜਿਸ ਤਰ੍ਹਾਂ ਤੇਰੀ ਭੂਆ ਗੱਲਾਂ ਕਰਦੀ ਪਈ ਹੈ ਨਾ ਕਿ ਆਪਣੇ ਕੱਪੜੇ ਪਾ ਕੇ ਉਹਨਾਂ ਨੇ ਲੈ ਜਾਣਾ, ਆਪਣਾ ਉਹਨਾਂ ਨੇ ਰਿਜ਼ੋਰਟ ਕਰ ਲੈਣਾ, ਤੈਨੂੰ ਨਿੱਕਾ ਪੈਸਾ ਨਹੀਂ ਲਾਣਾ ਪੈਣਾ। ਇਸੇ ਤਰ੍ਹਾਂ ਹੀ ਪੁੱਤਰ, ਤੇਰੇ ਨਾਨਾ ਨਾਨੀ ਨੂੰ ਨਾ ਇਹਨਾਂ ਨੇ ਇਹ ਦਸਾਲੇ ਦਿੱਤੇ ਸੀ ਤੇ ਮੇਰਾ ਵਿਆਹ ਕਰ ਦਿੱਤਾ ਸੀ ਉਹਨਾਂ ਨੇ, ਤੇ ਉਦੋਂ ਦਾ ਅੱਜ ਤੱਕ ਮੈਂ ਭੁਗਤਣ ਡਈ ਹਾਂ।
ਭੁਗਤਣ ਡਈ ਆ? ਐਸਾ ਮੰਮੀ ਤੁਸੀਂ ਕੀ ਭੁਗਤਣ ਡਏ ਜੇ?
ਪੁੱਤਰ, ਇਹ ਗੱਲ ਉਦੋਂ ਦੀ ਹੈ ਜਦੋਂ ਮੈਂ ਨਵੀਂ ਨਵੀਂ ਵਿਆਹ ਕੇ ਆਪਣੇ ਘਰ ਆਈ ਸੀ।
ਚੰਗਾ ਹੋਇਆ ਆਸ਼ਾ ਤੂੰ ਆ ਗਈ ਹੈ। ਵੇਖਿਆ, ਵਿਆਹ ਸੋਹਣਾ ਹੋਇਆ ਸੀ ਨਾ? ਪਰ ਵਿਆਹ ਕੁੜੀ ਵਾਲੇ ਨਾਲ ਥੋੜਾ ਕੀਤਾ ਸੀ, ਉਹ ਵਿਆਹ ਸਾਰਾ ਤੇ ਆਪਾਂ ਕੀਤਾ ਸੀ। ਕੁੜੀ ਵਾਲੇ ਤੇ ਵਿਚਾਰੇ ਗਰੀਬ ਹੈਗੇ ਆ, ਆ ਪਿਓ ਦਾ ਮਾੜਾ ਮੋਟਾ ਕੰਮ ਆ, ਇਹ ਤਾਂ ਮੇਰੇ ਮੁੰਡੇ ਦਾ ਹੁੰਦਾ ਨਹੀਂ ਸੀ। ਤੇ ਆਪਾਂ ਫਿਰ ਗੱਲ ਕੀਤੀ ਉਹਨਾਂ ਨਾਲ ਕਿ ਸਾਰਾ ਖਰਚਾ ਆਪ ਕਰਾਂਗੇ। ਕੁੜੀ ਚੰਗੀ ਪੜ੍ਹੀ ਲਿਖੀ ਹੈਗੀ ਆ ਤੇ ਮੁੰਡਾ ਸਾਡਾ ਘੱਟ ਪੜ੍ਹਿਆ ਸੀ, ਰਿਸ਼ਤਾ ਨਹੀਂ ਸੀ ਹੁੰਦਾ। ਫਿਰ ਐਸ ਕਰਕੇ ਆਪਾਂ ਮਾੜੇ ਘਰ ਦੀ ਕੁੜੀ ਦਾ ਲੈਂਦਾ। ਵੇਖਿਆ ਤੁਸੀਂ ਕਿੰਨਾ ਵਧੀਆ ਖਾਣ ਪਾਣ ਉੱਥੇ ਹੈਗਾ ਸੀ। ਆ ਜਿਹੜੀਆਂ ਮਿਲਣੀਆਂ ਕੀਤੀਆਂ, ਆ ਮਿਲਣੀਆਂ ਵੀ ਸਾਰੀਆਂ ਆਪਾਂ ਹੀ ਕਰਵਾਈਆਂ। ਜਿਹੜਾ ਸਕੂਟਰ ਆ, ਸਾਰੀ ਇੱਥੇ ਹੋਣ ਡਈ, ਬੱਲੇ ਬੱਲੇ ਹੋਣ ਡਈ ਕਿ ਦਾਜ ਵਿੱਚ ਸਕੂਟਰ ਦਿੱਤਾ ਹੈ। ਦਾਜ ਵਿੱਚ ਜਿਹੜਾ ਸਕੂਟਰ ਆਇਆ ਨਾ, ਉਹ ਵੀ ਆਪਾਂ ਪਹਿਲਾਂ ਉੱਥੇ ਪਹੁੰਚਾਤਾ ਸੀ।
ਅੱਛਾ।
ਹਾਂ, ਉੱਥੇ ਪਹੁੰਚਾਤਾ ਸੀ। ਆ ਜਾ, ਆ ਜਾ ਮੰਜੂ, ਆ ਜਾ।
ਹਲੋ ਮੰਮੀ, ਪਾਣੀ।
ਹਾਂ, ਮੱਥਾ ਟੇਕ ਇੱਧਰ, ਮੱਥਾ ਟੇਕ।
ਜਿੰਦਾ ਰਹੋ, ਜਿੰਦਾ ਰਹੋ ਪੁੱਤ।
ਵੇਖ ਲਾ।
ਕੀ ਹਾਲ ਚਾਲ ਆ ਵੱਡੇ ਵੱਡੇ?
ਅੱਛਾ, ਮੇਰੀ ਗੱਲ ਸੁਣ। ਅੱਜ ਤੋਂ ਨਾ ਕੰਮ ਵਾਲੀ ਨੇ ਨਹੀਂ ਆਣਾ। ਮੇਰੇ 75 ਰੁਪਈਏ ਤੇ ਬਚਿਆ ਕਰਨਗੇ। ਵੇਖ, ਮੇਰੀ ਗੱਲ ਸੁਣ, ਤੂੰ ਗਰੀਬ ਘਰ ਦੀ ਕੁੜੀ ਆ, ਕੰਮ ਕਰਨ ਦੀ ਤੈਨੂੰ ਆਦਤ ਹੈਗੀ ਆ, ਤੇ ਕੰਮ ਤਾਂ ਤੂੰ ਕਰ ਹੀ ਲੈਣਾ, ਕੱਪੜੇ ਵੀ ਤੂੰ ਧੋ ਲੈਣੇ ਆ। ਸਾਰਾ ਕੰਮ ਅੱਜ ਤੋਂ ਬਾਅਦ ਤੂੰ ਹੀ ਸਾਂਭਣਾ।
ਠੀਕ।
ਠੀਕ ਹੈ? ਅੱਛਾ, ਤੈਨੂੰ ਗੈਸ ਬਾਲਣ ਦੀ ਜਾਚ ਹੈ ਨਾ, ਕਿਉਂਕਿ ਤੁਹਾਡੇ ਘਰ ਚੁੱਲ੍ਹਾ ਹੈਗਾ ਨਾ? ਤੇ ਦੂਜੀ ਗੱਲ, ਸਵੇਰੇ ਉੱਠ ਕੇ ਤਿਆਰ ਹੋ ਕੇ ਗਹਿਣਾ ਪਾਇਆ ਕਰ। ਆਹ ਤੇਰੇ ਪੇਕਿਆਂ ਨੇ ਆਹ ਧਾਗੇ ਦੇ ਵਿੱਚ ਕੀ ਦਿੱਤਾ ਸੀ, ਇੱਕ ਤਵੀਤ ਜਿਹਾ, ਉਹ ਕੀ ਹੈਗਾ ਸੀ?
ਨਹੀਂ ਮੰਮੀ, ਉਹ ਛੋਟਾ ਪੈਂਡਲ ਹੈਗਾ।
ਅੱਛਾ, ਨਾ ਪੁੱਤ, ਉਹ ਨਾ ਪਾਇਆ ਕਰ। ਪਤਾ ਕੀ ਗੱਲ ਆ, ਇਸ ਤਰ੍ਹਾਂ ਸਾਡੀ ਬੇਇੱਜ਼ਤੀ ਹੁੰਦੀ ਆ। ਮੈਂ ਤਾਂ ਕਿਸੇ ਨੂੰ ਦੱਸਿਆ ਨਹੀਂ ਕਿ ਮੇਰੇ ਕੁੜਮ ਜਿਹੜੇ ਆ ਨਾ, ਉਹ ਗਰੀਬ ਹੈਗੇ ਆ। ਮੈਂ ਸਾਰਿਆਂ ਨੂੰ ਇਹੋ ਹੀ ਦੱਸਿਆ ਕਿ ਮੇਰੇ ਕੁੜਮ ਬਹੁਤ ਅਮੀਰ ਆ, ਉਹਨਾਂ ਦਾ ਕੱਪੜੇ ਦਾ ਕੰਮ ਹੈਗਾ। ਮੇਰੀ ਗੱਲ ਸੁਣ, ਜਦੋਂ ਹੁਣ ਤੂੰ ਜਾਣਾ ਨਾ ਆਪਣੇ ਪੇਕੇ, ਮੇਰੇ ਕੋਲ ਪੈਸੇ ਲੈ ਕੇ ਜਾਵੀਂ।
ਤੇ ਸਾਰਿਆਂ ਨੂੰ 11-11 ਰੁਪਏ ਲੈ ਕੇ ਆਵੀਂ। ਉਹਨਾਂ ਨੂੰ ਕਵੀਂ ਕਿ ਮੇਰੇ ਪੇਕਿਆਂ ਨੇ 11-11 ਰੁਪਏ ਦਿੱਤੇ ਆ, ਇਹ ਨਾ ਕਵੀਂ ਕਿ ਮੇਰੇ ਪੇਕਿਆਂ ਨੇ ਕੁਝ ਨਹੀਂ ਦਿੱਤਾ। ਦੂਸਰੀ ਗੱਲ, ਫਲ ਫਰੂਟ ਮੈਂ ਅਨਿਲ ਨੂੰ ਕਹਿ ਕੇ ਸਕੂਟਰ 'ਚ ਰੱਖ ਦਵਾਂਗੀ ਤੇ ਇਹੋ ਗੱਲ ਕਹਿਣਾ ਕਿ ਉਹਨਾਂ ਨੇ ਭੇਜਿਆ। ਤੇ ਮੈਂ ਉਧਰ ਵਾਲੇ ਪਾਸੇ ਸੂਟ ਕੱਢ ਕੇ ਰੱਖੇ ਆ, ਉਹ ਸੂਟ ਵੀ ਲੈ ਜੀ। ਆਪਣੀਆਂ ਚਾਚੀਆਂ ਤਾਈਆਂ ਨੂੰ ਇਹ ਨਾ ਦੱਸੀ ਕਿ ਮੰਮੀ ਨੇ ਲੈ ਕੇ ਦਿੱਤੇ ਆ। ਬਾਕੀ ਇੱਕ ਗੱਲ ਹੈ, ਦੱਸ ਵੀ ਦੇਂਗੀ, ਦਰਾਣੀਆਂ ਜਠਾਣੀਆਂ ਕੋਲ ਥੋੜਾ ਕੋਈ ਗੱਲ ਲੁਕਾਈ ਜਾਂਦੀ ਆ, ਉਹਨਾਂ ਤੇ ਦੱਸਣਾ ਹੀ ਆ। ਭੈਣ ਜੀ, ਕੀ ਕਰੀਏ, ਗਰੀਬ ਘਰ ਦੀ ਲੈਂਦੀ ਆ।
ਆਹੋ।
ਚੱਲ ਮੇਰੇ ਪੁੱਤ ਦਾ ਤੇ ਵਿਆਹ ਹੋ ਗਿਆ ਨਾ ਵਿਚਾਰੀ। ਭੈਣ ਜੀ, ਜਿਸ ਦਿਨ ਲੈਣ ਦੇ ਪਰਸੋਂ ਲੈ ਕੇ ਆਈ, ਵੇਖੋ ਇਹਦੇ ਹੱਥਾਂ ਵਿੱਚ ਕਿੰਨੀ ਕਿੰਨੀ ਸਵਾਹ ਵੜੀ ਹੋਈ ਸੀ। ਕੋਈ ਗੱਲ ਨਹੀਂ, ਹੁਣ ਹੌਲੀ ਹੌਲੀ ਅਲ ਪੈ ਜਾਊਗੀ। ਹੁਣ ਇੱਥੇ ਜਦੋਂ ਭਾਂਡੇ ਮਾਂਜੂਗੀ ਸਰਫ ਸਾਬਣ ਨਾਲ, ਉੱਥੇ ਤਾਂ ਸਵਾਹ ਨਾ ਮਾਂਜਦੀ ਸੀ। ਹਾਂ, ਸੂਟ ਕਦੀ ਚੰਗੇ। ਫੇਰ ਮੰਜੂ, ਤੈਨੂੰ ਮੈਂ ਕਿੰਨੀ ਵਾਰੀ ਕਿਹਾ ਕਿ ਪੇਕਿਆਂ ਦਾ ਕੋਈ ਕੱਪੜਾ ਨਹੀਂ ਪਾਣਾ, ਸਾਡੇ ਇੱਧਰ ਦੇ ਕੱਪੜੇ ਪਾਣੇ ਆ, ਠੀਕ ਹੈ? ਚੱਲ ਜਾ, ਜਾ ਕੇ ਰੋਟੀ ਬਣਾ ਲਾ।
ਠੀਕ ਹੈ ਮੰਮੀ।
ਮੇਰੀ ਗੱਲ ਸੁਣ, ਪਨੀਰ ਪਿਆ ਫਰਿੱਜ ਵਿੱਚ, ਉਹ ਬਣਾ ਲਈ। ਫਰਿੱਜ ਦਾ ਪਤਾ ਨਾ ਫਰਿੱਜ ਕੀ ਹੁੰਦੀ ਆ?
ਨਹੀਂ ਮੰਮੀ।
ਫਰਿੱਜ ਦਾ ਨਹੀਂ ਨਾ ਪਤਾ?
ਨਹੀਂ।
ਚੱਲ ਕੋਈ ਗੱਲ ਨਹੀਂ, ਗੈਸ ਵੀ ਨੀ ਤੈਨੂੰ ਬਾਲਣੀ ਆਂਦੀ ਹੋਣੀ?
ਨਹੀਂ ਮੰਮੀ।
ਹੈਨਾ? ਕੋਈ ਗੱਲ ਨਹੀਂ, ਗੈਸ ਹੀ ਮੈਂ ਜਾਚ ਸਿਖਾ ਦਾਂਗੀ, ਠੀਕ ਹੈ?
ਠੀਕ ਹੈ।
ਚੱਲ, ਤੇ ਉੱਥੇ ਦੇਸੀ ਘਿਓ ਪਿਆ ਹੋਇਆ।
ਠੀਕ ਹੈ।
ਭੈਣ ਜੀ, ਇਹਨਾਂ ਨੇ ਕਿੱਥੇ ਦੇਸੀ ਘਿਓ ਨਾਲ ਰੋਟੀਆਂ ਖਾਧੀਆਂ ਹੋਣੀਆਂ ਹੈ, ਗਰੀਬ ਆ ਵਿਚਾਰੇ। ਚੱਲ ਜਾ ਤੂੰ, ਜਾ ਕੇ ਕੰਮ ਵੇਖ ਜਾ। ਚੱਲ ਮੇਰਾ ਤੇ ਮੁੰਡਾ ਵਿਆਹਿਆ ਗਿਆ ਹੈ। ਭੈਣ ਜੀ, ਸਾਰਾ ਕੁਝ ਹੀ ਆਪ ਕੀਤਾ, ਗਹਿਣਾ ਇਕੱਠਾ ਸਾਰਾ ਪਾਇਆ ਕਿਤੇ। ਹਾਂ, ਸੈੱਟ ਪਤਾ ਪੂਰਾ 4 ਤੋਲਿਆਂ ਦਾ ਪਾਇਆ ਜੇ ਸੈੱਟ ਮੈਂ 4 ਤੋਲਿਆਂ ਦਾ ਇੱਕ ਸੈੱਟ ਪਾਇਆ, 2 ਤੋਲਿਆਂ ਦਾ ਇੱਕ ਪਾਇਆ ਹੈ।
ਅੱਛਾ।
ਝਾਂਜਰਾਂ ਅੱਧਾ ਕਿਲੋ ਦੀਆਂ ਐ। ਵੇਖ ਲਓ ਭੈਣ ਜੀ, ਝਾਂਜ ਸਾਰਾ ਟੋਟਲ ਸੋਨਾ ਬਣਾ ਕੇ, ਸਾਰਾ ਬਣਾ ਕੇ ਪੂਰਾ ਮੇਰਾ 10,000 ਲੱਗਾ। ਇੰਨਾ ਗਰੀਬਾਂ ਕੋ।
10,000?
ਹਾਂ।
ਇੰਨਾ ਗਰੀਬਾਂ ਕੋਲ ਕਿੱਥੋਂ ਹੋਣਾ ਸੀ?
ਆਹ।
10,000 ਕਦੀ ਵੇਖਿਆ ਵੀ ਨਹੀਂ ਹੋਣਾ। ਕਦੀ ਵੇਖਿਆ ਵੀ ਨਹੀਂ ਹੋਣਾ।
ਚੱਲ ਚੱਲ ਮੰਜੂ, ਲੈ ਆ। ਆ ਛਨ ਛਨ ਕਰਦੀ ਬੜੀ ਸੋਹਣੀ ਲੱਗਦੀ ਵਿਹੜੇ 'ਚ।
ਮੰਮੀ, ਚੁੱਪ ਕਰੋ ਮੰਮੀ।
ਕੀ ਹੋ ਗਿਆ? ਚੁੱਪ ਕਰੋ, ਤੁਸੀਂ ਤਾਂ ਰੋਣ ਹੀ ਲੱਗ ਪਏ ਹੋ।
ਉਹ ਦੀਦੀ, ਸਹੀ ਗੱਲ ਆ, ਆਪਣੀਆਂ ਪੁਰਾਣੀਆਂ ਗੱਲਾਂ ਯਾਦ ਕਰਕੇ ਬੰਦੇ ਦਾ ਰੋਣਾ ਤਾਂ ਨਿਕਲਦਾ ਹੀ ਆ। ਹੁਣ ਮੰਮੀ ਸਾਨੂੰ ਸਮਝ ਲੱਗ ਗਈ ਆ ਕਿਉਂ ਤੁਸੀਂ ਕਹਿੰਦੇ ਸੀ ਕਿ ਜੇ ਵਿਆਹ ਹੋਣਾ ਚਾਹੀਦਾ ਨਾ ਤੇ ਆਪਣੀ ਹੈਸੀਅਤ ਵਾਲੇ ਲੋਕਾਂ ਨਾਲ ਹੀ ਹੋਣਾ ਚਾਹੀਦਾ ਵਾ।
ਦੇ ਪੁੱਤਰ, ਮੈਂ ਇਸ ਕਰਕੇ ਕਹਿੰਦੀ ਸੀ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਉਦੋਂ ਤੇਰੇ ਦਾਦਕੇ ਬੜਾ ਕੁਛ ਕਹਿੰਦੇ ਸੀ ਕਿ ਅਸੀਂ ਇਸ ਤਰ੍ਹਾਂ ਕਰਨਾ ਵਾ। ਇਹਨਾਂ ਨੇ ਜਿੱਥੇ ਵੀ ਮੈਨੂੰ ਲੈ ਕੇ ਜਾਣਾ ਨਾ, ਤੇਰੇ ਨਾਨਕੇ ਜਾਣਾ, ਇੱਕੋ ਹੀ ਮਿਹਣਾ ਮਾਰਨਾ, "ਇਹ ਦੇਖੀ ਜੀ ਆਪਣੀ ਧੀ, ਇਹ ਵੇਖੋ ਉੱਪਰ ਤੋਂ ਲੈ ਕੇ ਥੱਲੇ ਤੱਕ ਦੇਖੋ ਕਿੱਦਾਂ ਛਮ ਛਮ ਕਰਦੀ ਪਈ ਹੈ, ਦੇਖੋ ਕਿੰਨਾ ਇਹਨੇ ਗਹਿਣਾ ਪਾਇਆ ਹੋਇਆ ਵਾ।" ਉੱਥੇ ਮੇਰੇ ਮਾਂ ਪਿਓ ਦੇ ਇੱਥੇ ਹਿੱਤ ਦੇ ਸੱਟ ਲੱਗਦੀ ਸੀ। ਮੇਰਾ ਖਾਧਾ ਪੀਤਾ ਪੁੱਤਰ ਕੀ ਕਹੇਗਾ? ਭਾਵੇਂ ਮੈਂ ਘਰ ਦੇਸੀ ਘਿਓ ਦੀਆਂ ਮੈਨੂੰ ਲੁੱਚੀਆਂ ਖਵਾਉਂਦੇ ਸੀ, ਪਰ ਦੂਣੀ ਮੇਰੀ ਕੱਢਦੇ ਸੀ। ਸਾਰੇ ਘਰ ਦਾ ਕੰਮ ਕਰਾਂ, ਫੇਰ ਇਹਨਾਂ ਨੇ ਮੈਨੂੰ ਮਿਹਣਾ ਮਾਰ ਦੇਣਾ, "ਉੱਥੇ ਕਦੀ ਘਿਓ ਵੀ ਦੇਖਿਆ ਈ, ਜਿਹੜਾ ਇੱਥੇ ਦੇਖਣ ਡਈ ਆ?" ਇੱਕ ਵਾਰੀ ਮੈਨੂੰ ਆਪਣੇ ਰਿਸ਼ਤੇਦਾਰਾਂ ਦੇ ਨਾ ਵਿਆਹ 'ਚ ਲੈ ਗਏ। ਚਲੀ ਤੇ ਮੈਂ ਸ਼ੌਂਕ ਸ਼ੌਂਕ ਨਾਲ ਗਈ। ਉੱਥੇ ਮੈਂ ਹਜੇ ਗਈ ਹੋਈ ਐ ਤੇ ਇਹਨਾਂ ਨੇ ਮਿਹਣੇ ਕਮੇਣੇ ਦੇ ਦੇ ਕੇ ਮੈਨੂੰ ਮਾਰ ਛੱਡਿਆ। ਰਿਸ਼ਤੇਦਾਰਾਂ ਨੂੰ ਪਤਾ ਕੀ ਕਹਿੰਦੇ? "ਇਹ ਉਹੀ ਮੰਜੂ ਹੈ ਨਾ, ਪਹਿਲਾਂ ਦੇਖਿਆ ਸੀ ਇਹਦਾ ਰੁਤਬਾ, ਤੇ ਹੁਣ ਦੇਖੋ ਇਹਨੂੰ ਲਾਣਾ ਪਾਣਾ ਵੀ ਆ ਗਿਆ ਵਾ, ਸਭ ਕੁਛ ਆ ਗਿਆ। ਇਹੋ ਜਿਹੇ ਤੂੰ ਸਟੈਂਡਰਡ ਦੇ ਹੋਟਲਾਂ 'ਚ ਕਦੀ ਆਈ ਆ? ਇਹੋ ਜਿਹਾ ਤੂੰ ਕਦੀ ਕੁਛ ਖਾਧਾ ਪੀਤਾ ਈ? ਇਹੋ ਜਿਹਾ ਕਦੀ ਤੂੰ ਲਾਇਆ ਪਾਇਆ ਈ? ਤੂੰ ਤਾਂ ਭੁੱਲ ਕੇ ਸੋਚ ਵੀ ਨਹੀਂ ਸਕਦੀ। ਦੱਸ, ਉੱਥੇ ਮੈਂ ਕੀ ਕਰਾਂ?" ਦੇਖ ਪੁੱਤਰ, ਕਹਿੰਦੇ ਸੀ, ਤੇਰੇ ਮਾਂ ਪਿਓ ਗਰੀਬਾਂ ਦੀ ਨਾ ਅਸੀਂ ਜ਼ਿੰਦਗੀ ਸਵਾਰ ਦਿੱਤੀ ਹੈ। ਤੂੰ ਵੇਖ, ਤੂੰ ਤਾਂ ਕਦੀ ਸੋਚਿਆ ਵੀ ਨਹੀਂ ਹੋਣਾ ਮੈਂ ਇਹ ਕੁਛ ਕਰਾਂਗੀ, ਮੈਨੂੰ ਗਹਿਣਾ ਲੱਤਾ ਮਿਲੇਗਾ। ਦੇਖ ਪੁੱਤਰ, ਅੱਜ ਤੇਰੀ ਭੂਆ ਆਈ ਹੈ ਨਾ, ਕਿੰਨਾ ਬੋਲ ਕੇ ਗਈ ਹੈ। ਤੇਰੀ ਭੂਆ ਦੀ ਵੀ ਬੜੀਆਂ ਸਹੀਆਂ ਵਾ। ਇਹ ਜਿਹੜੀ ਹੁਣ ਮੀਚਣੋ ਜਿਹੀ ਕਹਿੰਦੀ ਹੈ ਨਾ ਕਿ ਮੈਂ ਆਪਣੀ ਭਤੀਜੀ ਦਾ ਸੋਚਦੀ ਪਈ ਹਾਂ, ਮੈਂ ਆਪਣੀ ਭਤੀਜੀ ਦਾ ਸੋਚਦੀ ਪਈ ਹਾਂ, ਉਦੋਂ ਵੀ ਇਹਨੇ ਆਪਣੇ ਭਰਾ ਦਾ ਹੀ ਸੋਚਿਆ ਸੀ ਕਿ ਇਹਦਾ ਭਰਾ ਵਿਆਹਿਆ ਜਾਵੇ ਬਸ, ਭਾਵੇਂ ਗਰੀਬ ਘਰ ਦੀ ਲੈ ਆਵੋ, ਅਸੀਂ ਕੁਛ ਨਹੀਂ ਕਵਾਂਗੇ, ਅਸੀਂ ਕੋਈ ਮਿਹਣਾ ਨਹੀਂ ਇਹਨੂੰ ਮਾਰਾਂਗੇ। ਦੇਖ, ਅੱਜ ਮਿਹਣਾ ਮਾਰ ਗਈ ਹੈ ਨਾ, ਤੂੰ ਗਰੀਬ ਘਰ ਦੀ ਐ, ਛਾਨਣੀਆਂ 'ਚ ਛਾਣਦੇ ਹੀ, ਤੇਰੀ ਔਕਾਤ ਕੀ ਹੈ, ਤੂੰ ਹੈ ਕੀ ਹੈ? ਦੇਖ ਪੁੱਤਰ, ਮੈਂ ਨਹੀਂ ਚਾਹੁੰਦੀ, ਮੇਰੇ 'ਚ ਥੋੜਾ ਸਬਰ ਹੈਗਾ ਸੀ ਪੁੱਤਰ। ਦੇਖ ਪੁੱਤਰ, ਮੈਂ ਨਹੀਂ ਚਾਹੁੰਦੀ ਕਿ ਜੋ ਮੇਰੇ ਨਾਲ ਹੋਇਆ ਵਾ ਤੇ ਮੇਰੀ ਧੀ ਨਾਲ ਹੋਵੇ ਤੇ ਤੇਰੀ ਭੈਣ ਨਾਲ ਹੋਵੇ। ਇਹ ਮਿਹਣੇ ਕਮੇਣੇ ਪੁੱਤਰ ਬੜੇ ਵੱਜਦੇ, ਲੋਕੀ ਕਹਿੰਦੇ ਕੁਛ ਹੀ ਤੇ ਕਰਦੇ ਕੁਛ ਹੀ। ਤੂੰ ਨਹੀਂ ਸੇ ਵੇਖ ਸਿਖਾਣਾ ਤੇ ਨਾ ਤੇ ਕੋਈ ਜਰਿਆ ਜਾਣਾ ਕਿ ਤੇਰੀ ਭੈਣ ਨੂੰ ਕੋਈ ਮਿਹਣਾ ਮਾਰੇ। ਐਸ ਕਰਕੇ ਮੈਂ ਕਹਿੰਨੀ ਆ, ਅਸੀਂ ਆਪਣੇ ਵਕਤ ਦੇ ਬੰਦੇ ਵੇਖਾਂਗੇ ਪੁੱਤਰ, ਜਿਹੋ ਜਿਹਾ ਸਾਡਾ ਸਟੈਂਡਰਡ ਹੈ ਨਾ, ਅਸੀਂ ਉਸ ਤਰ੍ਹਾਂ ਤੇਰੀ ਭੈਣ ਦਾ ਵਿਆਹ ਕਰਾਂਗੇ। ਮੈਂ ਇਹ ਥੋੜੀ ਕਹਿੰਨੀ ਪਈ ਆ ਕਿ ਅਸੀਂ ਗਰੀਬ ਘਰ ਵਿਆਹਣੀ ਹੈ। ਅਸੀਂ ਉੱਥੇ ਵਿਆਹਾਂਗੇ ਜਿੱਥੇ ਕੁੜੀ ਰੱਜ ਕੇ ਰੋਟੀ ਖਾਵੇ, ਪੜ੍ਹੇ ਲਿਖੇ, ਸਭ ਕੁਛ ਕਰੇ। ਹੁਣ ਸਭ ਕੁਛ ਸਾਡੇ ਕੋਲ ਹੈਗਾ ਵਾ ਨਾ ਪੁੱਤਰ।
ਐਵੇਂ ਥੋੜ੍ਹੀ ਜਿਹੜਾ ਮੈਨੂੰ ਰਿਸ਼ਤੇ ਦੀ ਦੱਸ ਪਾਏਗਾ, ਉਹਨਾਂ ਕੋਲ ਬਹੁਤ ਪੈਸਾ ਹੈਗਾ ਜੀ, ਤੁਸੀਂ ਆਪਣੀ ਕੁੜੀ ਦਾ ਵਿਆਹ ਕਰ ਦਿਓ ਜੀ, ਉਹ ਬਹੁਤ ਅਮੀਰ ਹੈਗੇ ਆ ਜੀ, ਉਹ ਬੜੇ ਕੋਠੀਆਂ ਕਾਰਾਂ ਵਾਲੇ ਹੈਗੇ ਆ ਜੀ, ਉਹਦਾ ਵਿਆਹ ਕਰ ਦੇਵੋ। ਦੇਖ ਪੁੱਤਰ, ਕਰਾਂਗੀ ਵਿਆਹ ਆਪਣੀ ਹੈਸੀਅਤ ਵੇਖ ਕੇ, ਆਪਣੀ ਹੈਸੀਅਤ ਜਿਸ ਤਰ੍ਹਾਂ ਹੋਏਗੀ ਮੈਂ ਉਸੇ ਤਰ੍ਹਾਂ ਹੀ ਇਹਦਾ ਘਰ ਲੱਭਾਂਗੀ ਤੇ ਵਧੀਆ ਲੱਭਾਂਗੀ। ਹੁਣ ਦੱਸ ਪੁੱਤਰ, ਮੈਂ ਗਲਤ ਕੀਤਾ ਤੇ ਜਾਂ ਸਹੀ ਕੀਤਾ?
ਨਹੀਂ ਨਹੀਂ ਮੰਮੀ, ਤੁਸੀਂ ਜੋ ਕੁਝ ਕੀਤਾ ਨਾ ਬਹੁਤ ਸਹੀ ਕੀਤਾ। ਕੁਝ ਦੇਰ ਵਾਸਤੇ ਨਾ ਮੈਨੂੰ ਲੱਗਾ ਸੀ ਕਿ ਮੰਮੀ ਦਾ ਫੈਸਲਾ ਗਲਤ ਆ, ਕਿਉਂ ਨਹੀਂ ਉਹ ਚਾਹੁੰਦੇ ਕਿ ਉਹਨਾਂ ਦੀ ਕੁੜੀ ਦਾ ਘਰ ਇੱਕ ਚੰਗੇ ਘਰ ਦੇ ਵਿੱਚ ਵਸੇ, ਜਿੰਨਾ ਕੋਲ ਕੋਠੀ ਹੋਵੇ, ਕਾਰਾਂ ਹੋਣ, ਪੈਸਾ ਹੋਵੇ। ਪਰ ਮੰਮੀ, ਮੈਂ ਨਹੀਂ ਚਾਹੁੰਦਾ ਜਿਵੇਂ ਤੁਸੀਂ ਆ ਸਾਰੀ ਜ਼ਿੰਦਗੀ ਕੱਢੀ ਨਾ ਮਿਹਣਿਆਂ ਦੇ ਵਿੱਚ, ਉਵੇਂ ਮੇਰੀ ਭੈਣ ਮਿਹਣਿਆਂ ਵਿੱਚ ਜ਼ਿੰਦਗੀ ਕੱਢੇ। ਤੇ ਦੀਦੀ।
ਨਹੀਂ ਮੰਮੀ, ਮੇਰੀਆਂ ਅੱਖਾਂ ਖੁੱਲ ਗਈਆਂ ਹੁਣ ਤੁਹਾਨੂੰ ਵੇਖ ਕੇ। ਮੇਰੀ ਮਾਂ ਹੋ, ਜੋ ਕੁਛ ਤੁਹਾਡੇ ਨਾਲ ਹੋਇਆ ਮੈਂ ਨਹੀਂ ਚਾਹੁੰਦੀ ਮੇਰੇ ਨਾਲ ਹੋਵੇ। ਜਿੱਦਾਂ ਤੁਸੀਂ ਕਹੋਗੇ ਵੀਰੇ, ਆਪਾਂ ਉਦਾਂ ਹੀ ਕਰਾਂਗੇ। ਜਿਹੜਾ ਰਿਸ਼ਤਾ ਤੁਸੀਂ ਦੇਖੋਗੇ, ਅਸੀਂ ਉਹੀ ਕਰਾਂਗੇ।
ਉੱਦਾਂ ਹੀ ਕਰਾਂਗੇ।
ਠੀਕ ਹੈ ਨਾ ਪੁੱਤਰ?
ਅਸੀਂ ਕਿਸੇ ਦੀਆਂ ਗੱਲਾਂ 'ਚ ਨਹੀਂ ਆਣਾ ਵੀਰੇ।
ਠੀਕ ਹੈ ਬੇਟਾ, ਅਸੀਂ ਉਸ ਤਰ੍ਹਾਂ ਹੀ ਵੇਖਾਂਗੇ।
ਹਾਂਜੀ ਮੰਮੀ, ਤੇ ਤੁਸੀਂ ਵੀ ਨਾ ਕਿਸੇ ਚੀਜ਼ ਦੀ ਟੈਨਸ਼ਨ ਨਹੀਂ ਲੈਣੀ।
ਠੀਕ ਹੈ ਪੁੱਤਰ।
ਠੀਕ ਆ? ਕੋਈ ਤੁਹਾਨੂੰ ਜਿਹੜਾ ਮਰਜ਼ੀ ਕੋਈ ਕੁਛ ਕਹਿੰਦਾ ਰਵੇ, ਤੁਹਾਡੇ ਬੱਚੇ ਤਾਂ ਤੁਹਾਡੇ ਨਾਲ ਆ।
ਹਾਂ, ਹੁਣ ਅਸੀਂ ਵੱਡੇ ਹੋ ਗਏ ਹੋਏ ਆ, ਅਸੀਂ ਤੁਹਾਡੇ ਨਾਲ ਹੈਗੇ ਆ, ਕੋਈ ਨਹੀਂ ਬੋਲ ਸਕਦਾ ਤੁਹਾਨੂੰ।
ਠੀਕ ਹੈ ਪੁੱਤਰ, ਰੱਬ ਤੈਨੂੰ ਬਹੁਤਾ ਬਹੁਤਾ ਦੇਵੇ। ਤੇ ਹੁਣ ਉਹਨਾਂ ਨੂੰ ਵੀ ਕਹਿ ਦਈਏ ਸਾਰਿਆਂ ਨੂੰ ਕਿ ਅਸੀਂ ਸਹੀ ਕਿਹਾ ਵਾ ਜਾਂ ਗਲਤ ਕਿਹਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਸੇਜ ਆਂਟੀ ਤੁਸੀਂ ਤੋਂ।
ਲੈ ਦੇਖੋ ਜੀ, ਬਿਲਕੁਲ ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਸੇਜ ਤੁਹਾਨੂੰ ਦੇਣਗੇ ਜਸਵੀਰ ਆਂਟੀ ਆ।
ਚਲੋ ਜੀ, ਚੰਗਾ ਜਸਵੀਰ ਆਂਟੀ।
ਹਾਂਜੀ,
ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਚੱਲ ਮੈਂ ਵੇਖਦੀ ਕੌਣ ਹੈਗਾ।
ਹੋਰ ਸੁਣਾਓ, ਕੀ ਹਾਲ ਚਾਲ ਹੈ?
ਤੁਸੀਂ ਆ ਜਾਓ, ਉੱਠੋ ਦੋਵੇਂ।
ਉਮੀਦ ਹੈ ਕਿ ਸਾਰੇ ਠੀਕ ਹੋਣਗੇ। ਹਾਂ, ਤੁਸੀਂ ਜਾਣਾ ਚੱਲ ਜਾਓ।
ਥੋੜ੍ਹੀ ਦੇਰ।
ਹਾਂ, ਅੱਜ ਦੀ ਸਟੋਰੀ ਛੋਟੀ ਜਿਹੀ ਬਣਾਈ ਗਈ ਸੀ ਕਿ ਵਾਕਈ ਨਾ ਕਈ ਇਹ ਥੋੜੇ ਜਿਹੇ ਹਾਲਾਤ ਜਿਨ੍ਹਾਂ ਦੇ ਚੰਗੇ ਹੁੰਦੇ ਆ, ਉਹ ਗਰੀਬ ਘਰਾਂ ਦੀਆਂ ਕੁੜੀਆਂ ਲੈ ਆਉਂਦੇ ਆ। ਸਾਰੇ ਬਾਰੇ ਨਾ ਸੋਚਿਓ ਕਿ ਸ਼ਾਇਦ ਸਾਨੂੰ ਕਹਿਣ ਦੇ, ਸਾਰਿਆਂ ਨੂੰ ਕਹਿਣ ਦੇ। ਕੁਝ ਪਰਸੈਂਟ ਲੋਕ ਜਿਹੜੇ ਇਸ ਤਰ੍ਹਾਂ ਕਰਦੇ। ਆ ਜਾਓ ਭੈਣ ਜੀ, ਅਰੁਣਾ ਭੈਣ ਜੀ ਆ ਜਾਓ। ਤੇ ਕੀ ਕਰਦੇ ਨੇ,
ਇਹ ਮਤਲਬ ਕਿ ਆਪਾਂ ਇੱਕ ਮਨ ਘੜਤ ਨਹੀਂ ਆ ਇਦਾਂ, ਰਿਐਲਿਟੀ।
ਹੁੰਦਾ ਹੈ ਸਾਹਿਲ, ਮਨ ਘੜਤ ਨਹੀਂ ਹੈਗੀਆਂ, ਸਟੋਰੀਆਂ ਹੈਗੀਆਂ ਕਿ ਮੁੰਡੇ ਦਾ ਕਿਸੇ ਵਜ੍ਹਾ ਕਰਕੇ ਜਾਂ ਵਿਆਹ ਨਹੀਂ ਹੁੰਦਾ ਜਾਂ ਕੋਈ ਵੀ ਗੱਲ ਕਹਿ ਸਕਦੇ ਆਪਾਂ, ਗਰੀਬ ਘਰਾਂ ਦੀਆਂ ਕੁੜੀਆਂ ਲੈਣਗੇ, ਬਾਅਦ ਚੋਂ ਉਹਨਾਂ ਨੂੰ ਸਾਰੀ ਉਮਰ ਮਿਹਣੇ ਦਿੱਤੇ ਜਾਂਦੇ ਆ।
ਹਾਂ, ਰਿਅਲ। ਹੂੰ ਹੂੰ
ਕਦੀ ਤੂੰ ਕੱਪੜਾ ਪਾ ਕੇ ਵੇਖਿਆ ਹੀ ਇਹੋ ਜਿਹਾ? ਕਦੀ ਇਹੋ ਜਿਹੇ ਹੋਟਲਾਂ 'ਚ ਖਾ ਕੇ ਵੇਖਿਆ ਹੀ? ਕਦੀ ਇੱਥੇ ਜਾ ਕੇ ਵੇਖਿਆ ਹੀ? ਕਦੀ ਇਹ ਆ, ਕਦੀ ਉਹ ਆ। ਤੁਸੀਂ ਆਪ ਪੈਸਾ ਖਰਚ ਕੇ ਉਹਨੂੰ ਵਿਆਹ ਕੇ ਲੈ ਕੇ ਆਏ ਜੇ।
ਇਦਾਂ ਹੁੰਦਾ ਵਾ ਕਿ ਮਤਲਬ ਪਹਿਲਾਂ ਵਿਆਹ ਕੇ ਲੈ ਆਉਂਦੇ ਆ ਨਾ, ਫਿਰ ਬਾਅਦ ਚ ਜਦੋਂ ਤੁਹਾਡੇ ਸਟੈਂਡਰਡ ਦੇ ਨਾਲ ਮੈਚ ਨਹੀਂ ਹੁੰਦੇ, ਉਦੋਂ ਤੁਸੀਂ ਕਹਿੰਦੇ ਜੇ ਕਿ ਲੈ ਤੈਨੂੰ ਆਉਂਦਾ ਨਹੀਂ ਆ, ਲੈ ਤੈਨੂੰ ਆਹ ਨਹੀਂ ਕਰਨਾ ਆਉਂਦਾ। ਉਦੋਂ ਤੁਸੀਂ ਵੇਖ ਕੇ ਲਿਆਓ ਨਾ ਕਿ ਇਹ ਸਾਡੇ ਸਟੈਂਡਰਡ ਨਾਲ ਮੈਚ ਕਰਦੀ ਆ ਕਿ ਨਹੀਂ। ਉਦੋਂ ਫਿਰ ਤੁਹਾਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਆ ਕਿ ਨਹੀਂ, ਆਪਾਂ ਛੋਟੇ ਘਰ ਵਿਆਹ ਕਰਾ ਲਿਆ ਹਨਾ, ਇਦਾਂ ਸਾਨੂੰ ਨਹੀਂ ਕਰਾਉਣਾ ਚਾਹੀਦਾ ਸੀ। ਤੇ
ਮਤਲਬ ਇਹ ਆ ਕਿ ਗਰੀਬ ਘਰ ਦੀ ਕੁੜੀ ਤੇ ਅਮੀਰ ਘਰ ਦੀ ਨੂੰਹ ਤੁਸੀਂ ਬਣਾ ਤੇ ਲੈਂਦੇ ਜੇ।
ਹਾਂ,
ਨਾ ਤੇ
ਪਰ ਉਹਨੂੰ ਐਕਸੈਪਟ ਨਹੀਂ ਕਰਦੇ ਦਿਲੋਂ।
ਹਾਂ, ਬਸ ਬਸ।
ਕਿ ਬਾਰ-ਬਾਰ ਮਿਹਣਿਆਂ ਨਾਲ, ਤਾਨਿਆਂ ਨਾਲ, ਮਿਹਣਿਆਂ ਨਾਲ, ਤਾਨਿਆਂ ਨਾਲ ਤੁਸੀਂ ਮਾਰ ਦਿੰਦੇ ਹੋ।
ਹਾਂ।
ਹਾਂ।
ਕਹਿਣ ਦਾ ਮਤਲਬ ਜੇ ਗਰੀਬ ਘਰ ਦੀ ਕੁੜੀ ਤੁਸੀਂ ਐਕਸੈਪਟ ਕੀਤੀ ਹੈ ਨਾ, ਤੇ ਫਿਰ ਹੁਣ ਤਾਨੇ ਮਿਹਣੇ ਵਾਸਤੇ ਤੁਸੀਂ ਨਾ ਬਿਲਕੁਲ ਵੀ ਇੱਧਰ ਧਿਆਨ ਨਹੀਂ ਜਾਣਾ।
ਭੈਣ ਜੀ, ਬੜੇ ਦੁਨੀਆ ਰਿਸ਼ਤੇਦਾਰ ਭੈਣ ਭਰਾਵਾਂ ਜਾ ਕੇ ਕਹਿਣਗੇ, ਅੜਾ ਦਾਜ ਚ ਦਿੱਤੀ ਚੀਜ਼ ਆਪਾਂ ਤੇ ਦਿੱਤੀ ਆ।
ਚੱਲ ਹਾਂ ਹਾਂ, ਪਾਈ ਦਿੱਤੀ ਹੈ।
ਹੂੰ
ਉਹੀ ਗੱਲ ਆ, ਇਹ ਕਹਿਣਾ ਨਹੀਂ ਚਾਹੀਦਾ ਪਬਲਿਕ ਨੂੰ, ਕਹਿਣਾ ਨਹੀਂ ਚਾਹੀਦਾ।
ਇਸ ਕਰੀ ਇਸ ਕਰਕੇ ਜੇ ਮੰਨ ਲਓ ਤੁਸੀਂ,
ਤੁਹਾਨੂੰ ਉਦੋਂ ਉਹਨਾਂ ਨੇ ਤਾਂ ਨਹੀਂ ਕਿਹਾ ਸੀ?
ਉਦੋਂ ਕੁੜੀ ਤੇ ਨਹੀਂ ਸੋਚਦੇ ਕੀ ਬੀਤੇਗੀ ਜਦੋਂ।
ਹਾਂ,
ਪਤਾ ਕੀ ਗੱਲ ਹੈ ਰਿਧੀ, ਇਹਦੇ ਚ ਲੜਕੀਆਂ ਦੇ ਪੇਰੈਂਟਸ ਦੀ ਗੱਲ ਆ ਕਿ ਕਈ ਵਾਰੀ ਲੜਕੀਆਂ ਦੇ ਪੇਰੈਂਟਸ ਕਰ ਦਿੰਦੇ ਤਗੜੇ ਘਰ ਵਿਆਹ।
ਹਾਂ,
ਉਹ ਪਤਾ ਕੀ ਕਹਿੰਦੇ ਨੇ ਕਿ ਆਪਾਂ ਤੇ ਗਰੀਬੀ ਵੇਖੀ, ਚੱਲ
ਸਾਡਾ
ਸਾਡੇ ਬੱਚੇ ਨਾ ਵੇਖਣ, ਬੱਚੇ ਨਾ ਵੇਖਣ ਗਰੀਬੀ, ਚੰਗੇ ਘਰ ਚ ਜਾਵੇ,
ਸਾਡੀ ਕੁੜੀ ਚੰਗੇ ਘਰ ਜਾਵੇ। ਉਹ ਆਪਣੀ ਵੱਲੋਂ ਵਿਚਾਰੇ ਪੇਰੈਂਟਸ ਚੰਗਾ ਕਰਦੇ ਆ, ਪਰ ਗਾਂਹ ਜਿਹੜੇ ਬਿਮਾਰੀ ਪੈਣੇ ਵੱਢਣ ਵਾਲੇ ਜਿਹੜੇ ਸਹੁਰੇ ਹੁੰਦੇ ਆ, ਉਹ ਇਹੋ ਜਿਹੇ ਮਿਹਣੇ ਦਿੰਦੇ ਆ।
ਚੰਗਾ ਘਰ। ਹਾਂ, ਮਿਹਣੇ ਦਿੰਦੇ ਆ।
ਰਿਸ਼ਤੇ ਸਾਰਿਆਂ ਨੂੰ ਨਹੀਂ ਕਹਿਣ ਡੇ ਫੇਰ ਜੀ, ਫੇਰ ਮੈਂ ਕਹਿਣ ਡਈ ਆ ਸਾਰਿਆਂ ਨੂੰ, ਉਹਨਾਂ ਨੂੰ ਕਹਿਣ ਹੈ, ਹਾਂ, ਜਿਹੜੇ ਮਿਹਣੇ ਦਿੰਦੇ ਬੜੇ ਜਾਣੇ ਮੈਂ ਆਪਣੇ ਅੱਖੀਂ ਵੇਖੇ ਆ।
ਨਹੀਂ, ਜਿਹੜੇ ਮਿਹਣੇ ਦਿੰਦੇ ਆ ਉਹਨਾਂ ਨੂੰ ਕਹਿੰਦੇ ਪਏ, ਸਾਰਿਆਂ ਨੂੰ ਥੋੜਾ ਕਹਿੰਦੇ ਪਏ ਆ। ਹਾਂ, ਹੱਥ ਜੋੜ ਕੇ ਰਿਸ਼ਤੇ ਕਰ ਲੈਂਦੇ ਆ, ਬਾਅਦ ਚ ਮਿਹਣਿਆਂ ਨਾਲ ਬਗਾਨੀ ਧੀ ਨੂੰ ਤੋਹਮਤਾਂ ਨਾਲ ਹੀ ਮਾਰ ਛੱਡਦੇ ਨੇ। ਹੈਂ,
ਭੈਣ ਜੀ, ਮੇਰੇ ਆਪਣੇ ਅੱਖੀਂ ਵੇਖਣ ਦੀ ਗੱਲ ਆ। ਇਸ ਤਰ੍ਹਾਂ ਕਿਸੇ ਕੁੜੀ ਦਾ ਵਿਆਹ ਹੋਇਆ, ਗਰੀਬ ਘਰ ਦੀ ਸੀ, ਸਹੁਰੇ ਚੰਗੇ ਸੀ ਉਹਨਾਂ ਦੇ। ਚਾਰ ਬੰਦਿਆਂ ਦੇ ਵਿੱਚ ਜਦੋਂ ਪਹਿਲੇ ਫੇਰੇ ਆਏ ਤੇ ਪਤਾ ਉਹਨਾਂ ਨੇ ਕੀ ਕਿਹਾ? ਕੁੜੀ ਪਹਿਚਾਨੀ ਜੀ ਆਪਣੀ?
ਹਾਂ,
ਪਹਿਚਾਨੀ ਜੀ ਆਪਣੀ ਕੁੜੀ? ਇਹ ਉਹੋ ਹੀ ਕੁੜੀ ਸੀ, ਹੁਣ ਵੇਖ ਲਓ ਉਹਦੀ ਕਟਿੰਗ ਕਰਵਾਤੀ ਆ, ਗਹਿਣਾ ਪਵਾਤਾ ਆ, ਸੂਟ 5000 ਦਾ ਲੈ ਕੇ ਦਿੱਤਾ, ਪਾਰਲਰ 'ਚ ਤਿਆਰ ਮਤਲਬ ਉਸ ਵਕਤ
ਪਾਰਲਰ ਤੇ ਤਿਆਰ ਕਰਾ ਕੇ ਲਿਆਏ ਆ, ਉੱਥੇ ਵੀ ਖਰਚਾ ਕੀਤਾ।
ਇੱਕ ਮਾਂ ਪਿਓ ਦੇ ਉੱਤੇ ਕੀ
ਮੈਂ
ਕੀ ਬੀਤੇ
ਬੀਤਦੀ ਆ।
ਸਾਹਿਲ ਸੱਚੀ ਗੱਲ ਆ,
ਉਸ ਕੁੜੀ ਤੇ।
ਹੂੰ,
ਉਸ ਵਕਤ ਉਹਦੇ ਪੇਰੈਂਟਸ ਵਿਚਾਰੇ ਇੰਨਾ ਸਿਰ ਝੁਕਾ ਕੇ ਬੈਠੇ ਸੀ ਨਾ, ਇੰਨਾ ਸਿਰ ਝੁਕਾ ਕੇ ਬੈਠੇ ਸੀ ਕਿ ਮੈਂ ਦੱਸ ਨਹੀਂ ਸਕਦੀ ਹੈਗੀ।
ਹੂੰ।
ਤੇ ਇਹਦੇ ਵਿੱਚ ਜਿਹੜੀ ਆਪਾਂ ਗੱਲ ਕੀਤੀ ਹੈ ਸੋਨੇ ਦੀ ਗੱਲ ਕਿ 10,000 ਰੁਪਏ, ਕਿਉਂਕਿ ਉਹ ਆਪਾਂ ਅੱਜ ਤੋਂ 20-25 ਸਾਲ ਪਹਿਲਾਂ ਦੀ ਗੱਲ ਕੀਤੀ ਆ, ਇਹ ਨਾ ਸੋਚਿਓ।
ਹਾਂਜੀ, ਪਹਿਲੇ ਦੀ ਗੱਲ ਕੀਤੀ। ਹਾਂ,
ਚਲੋ ਜੀ,
ਬਾਕੀ ਤੁਸੀਂ ਆਪਣੇ ਰਿਵਿਊ ਸਾਨੂੰ ਆਪ ਦਿਓ ਕਮੈਂਟਾਂ ਦੇ ਵਿੱਚ, ਤੁਹਾਨੂੰ ਆਹ ਸਟੋਰੀ ਕਿਵੇਂ ਲੱਗੀ। ਤੇ ਬਾਕੀ ਇਹ ਉਹਨਾਂ ਨੂੰ ਮੈਸੇਜ ਆ ਕਿ ਜਿਹੜੇ ਇਦਾਂ ਕਰਦੇ ਆ ਉਹਨਾਂ ਨੂੰ ਨਹੀਂ ਕਰਨਾ ਚਾਹੀਦਾ, ਕਿਉਂਕਿ ਇੱਕ ਅਗਲੇ ਬੰਦੇ ਦੇ ਉੱਤੇ ਕੀ ਬੀਤਦੀ ਉਹੀ ਬੰਦਾ ਜਾਣਦਾ ਵਾ।
ਨਹੀਂ ਕਰ
ਤੇ ਬਾਕੀ ਤੁਸੀਂ ਆਪਣੀ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਪਿਆਰ ਦਿਓ, ਉਹਨਾਂ ਨੂੰ ਲਾਈਕ ਔਰ
ਤੇ ਦੂਜੀ ਗੱਲ ਨਾਲੇ ਕਰ ਲਓ, ਅੱਜ ਕੱਲ ਬੜਾ ਚੱਲ ਰਿਹਾ ਕਿ ਇੰਗਲਿਸ਼ ਵਿੱਚ, ਹਾਂ।
ਹਾਂ, ਅੱਜ ਕੱਲ੍ਹ ਨਾ ਤੁਹਾਡੇ ਸਾਰਿਆਂ ਦੇ ਫੋਨਾਂ ਦੇ ਵਿੱਚ ਇੱਕ ਆ ਰਹੀ ਆ ਕਿ ਆਟੋ ਡਬਡ ਹੋਈ ਹੁੰਦੀ ਆ।
ਮੈਸੇਜ ਬੜੇ ਆ ਰਹੇ ਨੇ,
ਉਹ ਤੁਸੀਂ ਇਦਾਂ ਕਰਿਆ ਕਰੋ ਕਿ ਵੀਡੀਓ ਖੋਲ ਕੇ ਵੀਡੀਓ ਦੀ ਸੈਟਿੰਗ ਤੇ ਜਾ ਕੇ ਉਹਦਾ ਆਡੀਓ ਟਰੈਕ ਆ ਜਿਹੜਾ, ਉਹਨੂੰ ਤੁਸੀਂ ਪੰਜਾਬੀ ਵਿੱਚ ਜਾਂ ਹਿੰਦੀ ਵਿੱਚ, ਜਿਹਦੇ ਵਿੱਚ ਵੀ ਤੁਸੀਂ ਦੇਖਦੇ, ਉਹਦੇ ਤੇ ਸੈਟਿੰਗ ਕਰਿਆ ਕਰੋ।
ਜਿਹੜੀ ਆ ਇੰਗਲਿਸ਼ ਵਿੱਚ ਡਬਡ ਆ, ਉਹ ਤੁਹਾਨੂੰ ਹਿੰਦੀ ਵਿੱਚ ਜਾਂ ਪੰਜਾਬੀ ਵਿੱਚ, ਜਿਹੜੀ ਵੀ ਲੈਂਗੁਏਜ ਵਿੱਚ ਸਾਡੀ ਵੀਡੀਓ ਹੁੰਦੀ ਆ, ਉਹ ਤੁਹਾਨੂੰ ਉਸੇ ਲੈਂਗੁਏਜ ਵਿੱਚ ਸ਼ੋ ਹੋਊਗੀ।
ਪਰ ਇਹ ਆਪਾਂ ਨਹੀਂ ਕੁਝ ਕੀਤਾ, ਇਹ ਪਿੱਛੋਂ
ਇਹ YouTube ਵੱਲੋਂ ਹੀ ਸੈਟਿੰਗ ਆ।
ਹਾਂ,
ਆਟੋਮੈਟਿਕ ਸੈਟਿੰਗ ਆ ਤੇ ਇਹਨੂੰ ਤੁਸੀਂ ਮੈਨੂਅਲੀ ਆਪਣੀ ਸੈਟਿੰਗ 'ਚ ਜਾ ਕੇ ਚੇਂਜ ਕਰ ਸਕਦੇ ਜੇ। ਮੈਂ ਫੇਰ ਦੱਸ ਦਿੰਦਾ ਵਾਂ, ਸੈਟਿੰਗ 'ਚ ਜਾ ਕੇ ਆਡੀਓ ਟਰੈਕ ਆ ਜਿਹੜਾ, ਉਹਨੂੰ ਤੁਸੀਂ ਚੇਂਜ ਕਰਨਾ ਪੰਜਾਬੀ ਦੇ ਵਿੱਚ ਤੇ ਤੁਹਾਡੀ ਜਿਹੜੀ ਵੀਡੀਓ ਪੰਜਾਬੀ ਵਿੱਚ ਸ਼ੋ ਹੋ ਜਾਏਗੀ।
ਚਲੋ ਜੀ, ਠੀਕ ਹੈ ਜੀ। ਜੇ ਤੇ ਸਾਡੀ ਵੀਡੀਓ ਵਧੀਆ ਲੱਗੀ ਹੋਵੇ, ਲਾਈਕ, ਸ਼ੇਅਰ, ਕਮੈਂਟ ਕਰਨਾ। Thank you so much ਜੀ।